ਬਿਕਰਮ ਮਜੀਠੀਆ ਦੀ ਅੱਜ ਪੇਸ਼ੀ ਹੋਈ ਤੇ ਉਸ ਪੇਸ਼ੀ ਦੇ ਦੌਰਾਨ ਹੁਣ ਲਗਾਤਾਰ ਅੱਜ ਫਿਰ ਤੋਂ ਅਕਾਲੀ ਦਲ ਦੇ ਲੀਡਰਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਤੱਕ ਕੀਤਾ ਗਿਆ ਤੇ ਜਿਸ ਤੋਂ ਬਾਅਦ ਆਪ ਸਰਕਾਰ ਦੀ ਇਸ ਧੱਕੇਸ਼ਾਹੀ ਨੂੰ ਲੈ ਕੇ ਅਕਾਲੀ ਦਲ ਲਗਾਤਾਰ ਵਿਰੋਧ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਕਿ ਅਕਾਲੀ ਲੀਡਰਾਂ ਦਾ ਲਗਾਤਾਰ ਬਿਆਨ ਜਿਹੜਾ ਕਿ ਸੁਣਨ ਨੂੰ ਮਿਲ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਰੀਆਂ ਹੱਦਾਂ ਟੱਪ ਦਿੱਤੀਆਂ ਨੇ ਤੇ ਜੇਕਰ ਅਸੀਂ ਅੱਜ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਪੇਸ਼ੀ ਦੌਰਾਨ ਜਿਹੜਾ ਕਿ ਕੋਰਟ ਅੱਗੇ ਪਹੁੰਚਣਾ ਸੀ, ਪਰੰਤੂ ਸਾਨੂੰ ਘਰ ਦੇ ਵਿੱਚ ਹੀ ਜਿਹੜਾ ਕਿ ਨਜ਼ਰਬੰਦ ਕਰ ਲਿਆ ਗਿਆ। ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਕਿ ਇੱਕ ਸਟੇਟ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਦੇ ਵੱਲੋਂ ਹੁਣ ਪੰਜਾਬ ਸਰਕਾਰ ਦੇ ਉੱਤੇ ਲਗਾਤਾਰ ਪਲਟਵਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਇਸ ਹੱਦ ਤੱਕ ਆ ਗਈ ਵੀ ਉਹਨਾਂ ਨੂੰ ਆਪਣੀ ਅਸੀਂ ਪਾਰਟੀ ਦੀ ਗੱਲ ਕਰਨ ਲੱਗੇ ਹਾਂ, ਆਪਣੀ ਪਾਰਟੀ ਦੀ ਜਿਹੜੀ ਹੈ ਇੱਕ ਅਸੀਂ ਲਾਇਲ ਵਰਕਰ ਹਾਂ ਤੇ ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਨਾਲ ਜੇ ਕਿਤੇ ਧੱਕਾ ਹੁੰਦਾ ਹੈ, ਜੇ ਸਾਡੇ ਨਾਲ ਕਿਤੇ ਕੋਈ ਸਾਡੇ ਨਾਲ ਰੰਜਿਸ਼ ਕੱਢਦਾ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵੈਸੇ ਤਾਂ ਮੁੱਖ ਮੰਤਰੀ ਕਈ ਨੇ, ਚਾਹੇ ਉਹ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਹੁਣ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਕਿਹਨੂੰ ਕਹੀਏ। ਸੋ ਇਹ ਸਾਰੇ ਮੁੱਖ ਮੰਤਰੀਆਂ ਨੇ ਇੱਕ ਜ਼ੋਰ ਲਾ ਰੱਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨਾਲ ਧੱਕੇਸ਼ਾਹੀ ਕਰਨਾ, ਉਹਦੇ ਵਰਕਰਾਂ ਨਾਲ ਧੱਕੇਸ਼ਾਹੀ ਕਰਨਾ। ਸੋ ਧੱਕੇਸ਼ਾਹੀ ਦੇ ਤਹਿਤ ਅੱਜ ਜਿਹੜਾ ਮੈਂ ਤਾਂ ਇੱਥੋਂ ਚੰਡੀਗੜ੍ਹ ਵਾਸਤੇ ਚੱਲੇ ਸੀ, ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਤਾਰੀਖ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਪਾਰਟੀ ਦਾ ਸਾਡਾ ਲੀਡਰ ਹੈ ਤੇ ਅਸੀਂ ਉਹਨਾਂ ਦੀ ਲੜਾਈ ਲੜਨੀ ਹੈ। ਤੇ ਇੱਥੋਂ ਅਸੀਂ ਜਿਹੜਾ ਕਿ ਸਭ ਨੂੰ ਪਤਾ ਹੈ, ਪੂਰੇ ਸੰਸਾਰ ਜੇ ਆਪਾਂ ਦੇਖੀਏ ਸਭ ਨੂੰ ਪਤਾ ਹੈ ਕਿ ਜਿਹੜਾ ਇਹ ਕੇਸ ਹੈ ਝੂਠੇ ਕੇਸ ਨੇ, ਬਦਲਾਖੋਰੀ ਦੀ ਨੀਤੀ ਨਾਲ ਕੇਸ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਭਗਵੰਤ ਮਾਨ ਦੇ ਖਿਲਾਫ ਬੋਲਦੇ ਨੇ, ਹੋਰ ਕੋਈ ਮਸਲਾ ਨਹੀਂ ਹੈ। ਤੇ ਦੂਜੇ ਪਾਸੇ ਜੇ ਤੁਸੀਂ ਦੇਖੋ, ਮੈਂ ਤਾਂ ਆਪਣੇ ਪੰਪ ਤੋਂ ਤੇਲ ਪਵਾ ਕੇ ਚੱਲਿਆ ਸੀ ਤੇ ਇੰਨੇ ਦੀ ਆਪਣੇ ਆਪ ਇੱਥੇ ਥਾਣੇਦਾਰ ਸਾਹਿਬ ਆ ਗਏ ਤੇ ਐਸਐਚਓ ਸਾਹਿਬ ਸਾਰੇ ਆ ਕੇ ਰੋਕ ਕੇ ਖੜੇ ਕਰਕੇ ਵੀ ਜੀ ਤੁਸੀਂ ਜਾ ਨਹੀਂ ਸਕਦੇ। ਦੇਖੋ, ਡੈਮੋਕ੍ਰੇਸੀ ਦਾ ਜੇ ਸਭ ਤੋਂ ਵੱਡਾ ਘਾਣ ਜਿਹੜਾ ਕਹਿੰਦੇ ਆ ਨਾ, ਉਹ ਸੱਤਰ ਸਾਲਾਂ, ਜਿਹੜੇ ਕਹਿੰਦੇ ਸੱਤਰ ਸਾਲ ਸੱਤਰ ਸਾਲ ਚ ਇਹ ਨਹੀਂ ਹੋਇਆ, ਵਾਕਈ ਸੱਤਰ ਸਾਲਾਂ ਚ ਜੋ ਡੈਮੋਕ੍ਰੈਟਿਕ ਸਿਸਟਮ ਦਾ, ਜੋ ਡੈਮੋਕ੍ਰੇਸੀ ਦਾ ਘਾਣ ਇਹਨਾਂ ਲੋਕਾਂ ਨੇ ਕੀਤਾ, ਆਮ ਆਦਮੀ ਪਾਰਟੀ ਨੇ, ਇਹਦਾ ਮੈਂ ਕਹਿੰਦਾ ਵੀ ਕਿਸੇ ਹੱਦ ਤੱਕ ਵੀ ਇਦੋਂ ਇਦੋਂ ਵੱਧ ਜਿਹੜਾ ਮਾੜਾ ਸਮਾਂ ਕਦੇ ਪੰਜਾਬ ਤੇ ਨਹੀਂ ਆ ਸਕਦਾ ਕਿ ਤੁਸੀਂ ਇੱਕ ਸਾਡੇ ਹੱਕਾਂ ਦੇ ਲਈ ਜਿਹੜੀ ਪਾਰਟੀ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਆਈ ਸੀ ਤੇ ਉਹ ਕਹਿੰਦੀ ਸੀ ਵੀ ਅਸੀਂ ਸਾਡੇ ਹੱਕ ਇੱਥੇ ਰੱਖ, ਤੇ ਅੱਜ ਦੂਜਿਆਂ ਦੇ ਹੱਕਾਂ ਨੂੰ ਦੱਬਣ ਲਈ ਅੱਜ ਪੰਜਾਬ ਦੇ ਵਿੱਚ ਇੱਕ ਮਾਹੌਲ ਇਹੋ ਜਿਹਾ ਪੈਦਾ ਕਰਤਾ। ਇਹ ਤਾਂ ਡਿਊਟੀ ਕਰਨ ਆਏ ਨੇ, ਇਹਨਾਂ ਦੀ ਜ਼ਿੰਮੇਵਾਰੀ ਹੈ ਇਹਦੇ 'ਚ ਮੈਂ ਕੋਈ ਪਰ ਕਿੰਤੂ ਪਰੰਤੂ ਇਹਨਾਂ ਨੂੰ ਆਰਡਰ ਕਿੱਥੋਂ ਮਿਲਦਾ ਹੈ? ਗੱਲ ਇਹ ਹੈ ਕਿ ਇਹਨਾਂ ਨੂੰ ਆਰਡਰ ਮਿਲਦਾ ਹੈ ਇਹਨਾਂ ਦੇ ਜਿਹੜੇ ਤਿੰਨ ਚਾਰ ਮੁੱਖ ਮੰਤਰੀ ਨੇ ਪੰਜਾਬ ਦੇ, ਅੱਜ ਤਿੰਨ ਚਾਰ ਮੁੱਖ ਮੰਤਰੀ ਨੇ, ਸਿਸੋਦੀਆ, ਭਗਵੰਤ ਮਾਨ ਦਾ ਦੇਖੋ ਕਾਗਜ਼ ਵਾਲਾ ਮੁੱਖ ਮੰਤਰੀ ਭਗਵੰਤ ਮਾਨ, ਤੇ ਉਸ ਤੋਂ ਬਾਅਦ ਜਿਹੜਾ ਅਸਲੀ ਆਰਡਰ ਵਾਲਾ ਮੁੱਖ ਮੰਤਰੀ ਹੈ, ਬੈਕ ਐਂਡ ਦੇ ਪਰਦੇ ਕੇ ਪਿੱਛੇ ਹੈ, ਪਰਦੇ ਕੇ ਪਿੱਛੇ ਵਾਲਾ ਮੁੱਖ ਮੰਤਰੀ ਹੈ ਕੇਜਰੀਵਾਲ, ਤੇ ਜਿਹੜਾ ਮੂਹਰੇ ਐਕਟ ਕਰਦਾ ਸਿਸੋਦੀਆ, ਤੇ ਨਾਲ ਇੱਕ ਸਾਡੇ ਇੱਥੇ ਅਮਨ ਅਰੋੜਾ ਜੀ ਵੀ ਨੇ ਪ੍ਰਧਾਨ ਸਾਹਿਬ, ਉਹ ਵੀ ਹੁਣ ਮੁੱਖ ਮੰਤਰੀ ਦੀ ਫੀਲਿੰਗ ਵਾਲੇ ਮੁੱਖ ਮੰਤਰੀ ਨੇ ਉਹ। ਸੋ ਇਹ ਸਾਰਿਆਂ ਦਾ ਜ਼ੋਰ ਜਿਹੜਾ ਲੱਗਿਆ ਹੋਇਆ ਹੈ, ਇਹ ਕੰਮ ਇਸ ਤੇ ਲੱਗੇ ਨੇ ਕਿ ਭਾਈ ਇਹਨਾਂ ਅਕਾਲੀ ਦਲ ਨੂੰ ਦੱਬ ਲਈਏ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦਾ ਦੋ ਹਜ਼ਾਰ ਸਤਾਈ ਸਰਕਾਰ ਬਣਾਉਣੀ ਹੈ ਪੰਜਾਬ ਦੇ ਲੋਕਾਂ ਦੀ। ਅੱਜ ਪੰਜਾਬ ਦਾ ਹਰ ਬੱਚਾ ਬੱਚਾ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣੀ ਹੈ। ਸੋ ਅੱਜ ਸਾਡੇ ਹੱਕਾਂ ਨੂੰ, ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਦਬਾਉਣ ਵਾਸਤੇ ਜਿਹੜਾ ਇਹ ਸਾਰਾ ਉਪਰਾਲੇ ਕੀਤੇ ਜਾ ਰਹੇ ਨੇ, ਤੇ ਮੈਂ ਕਹਿਣਾ ਕਿ ਨਾ ਦਬਿਆਂ ਨਾ ਦਬਾਂਗੇ, ਨਾ ਝੁਕਿਆ ਨਾ ਝੁਕਾਂਗੇ। ਅਰੈਸਟ ਚਾਹੇ ਜੀਆਂ ਇਹੋ ਜਿਹੀਆਂ ਜੇਲ੍ਹਾਂ। ਅਕਾਲੀ ਦਲ ਨੂੰ ਤਾਂ ਮੈਂ ਇੱਕ ਹੋਰ ਗੱਲ ਕਹਿਣਾ, ਮਾਨ ਸਾਹਿਬ ਤੇ ਸਾਰੀ ਆਮ ਆਦਮੀ ਪਾਰਟੀ ਵਾਲਿਆਂ ਨੂੰ, ਭਰਾਵੋ ਇਹ ਅਕਾਲੀ ਦਲ ਹੈ, ਇਹ ਤਾਂ ਝੱਲ ਲੂਗਾ, ਜਿੱਦੇ ਕਿਤੇ ਤੁਹਾਡੀ ਵਾਰੀ ਆ ਗਈ ਝੱਲਣਾ ਬਹੁਤ ਔਖਾ ਹੈ, ਝੱਲੇ ਨਹੀਂ ਜਾਣੇ। ਅਕਾਲੀ ਦਲ ਤਾਂ ਜੇਲ੍ਹਾਂ 'ਚ ਪੈਦਾ ਹੋਇਆ, ਜੇਲ੍ਹਾਂ 'ਚ ਹੀ ਨਿਕਲਿਆ, ਜੇਲ੍ਹਾਂ 'ਚ ਹੀ ਲੜਦਾ ਹੀ ਰਿਹਾ, ਲੜਾਈਆਂ ਲੜਦਾ ਰਿਹਾ, ਤੇ ਸਾਨੂੰ ਜੇਲ੍ਹਾਂ ਦੇ ਵਿੱਚ ਜਾਂ ਮੁਜ਼ਾਹਰਿਆਂ ਦੇ ਵਿੱਚ ਜਾਂ ਡਾਂਗਾਂ ਖਾਣ ਤੇ ਸਾਨੂੰ ਕੋਈ ਫਰਕ ਨਹੀਂ, ਪਰ ਕਿਤੇ ਜਿੱਦੇ ਤੁਹਾਡੀ ਵਾਰੀ ਆ ਗਈ ਇਸ ਕੰਮ ਤੇ, ਤੁਹਾਡੇ ਤੋਂ ਦਿਹਾੜੀ ਨਹੀਂ ਕੱਟੀ ਜਾਣੀ, ਮੈਂ ਗਰੰਟੀ ਕਰਦਾ। ਸੋ ਸਮਾਂ ਵਿਚਾਰ ਲਓ, ਹਲੇ ਵੀ ਮੌਕਾ ਹੈ ਕਿ ਜਿਹੜਾ ਸਹੀ ਤਰੀਕੇ ਨਾਲ ਆਪਾਂ ਪੰਜਾਬ ਨੂੰ ਚਲਾਓ। ਤੁਸੀਂ ਬਦਲਾਖੋਰੀ ਦੀ ਨੀਤੀ ਛੱਡ ਦਿਓ, ਪੰਜਾਬ ਨੂੰ ਪੋਜ਼ਿਟਿਵ ਪਾਸੇ, ਪੰਜਾਬ ਅੱਜ ਕਿਸ ਹਾਲਾਤ ਤੇ ਫਾਈਨੈਂਸ਼ੀਅਲ ਕਰੰਚ ਦੇ ਵਿੱਚ ਆ, ਉਹ ਤੋਂ ਕੱਢਣ ਦੀ ਕੋਸ਼ਿਸ਼ ਕਰੋ। ਸੋ ਅੱਜ ਇਹ ਬਹੁਤ ਮਾੜਾ ਸਮਾਂ ਜਿਹੜਾ ਮਾੜਾ ਕਾਲਾ ਦੌਰ ਹੈ ਪੰਜਾਬ ਦੇ ਵਿੱਚੋਂ ਚੱਲ।